ਜਿਹੜੇ ਮੰਨਦੇ ਨਹੀਂ ਨਾ ਵੀ ਇਹ ਤਾਂ ਐਵੇਂ ਹੀ ਕਰੀ ਜਾਂਦੇ ਜੀ, ਸ਼ਬਦ ਨਾਲ ਬੰਦਾ ਠੀਕ ਹੋ ਜਾਏਗਾ। ਕਹਿੰਦੇ ਮਹਾਰਾਜ ਭਰਾ ਬਿਮਾਰ ਹੈ, ਪੀਜੀਆਈ ਡਾਕਟਰਾਂ ਨੇ ਜਵਾਬ ਦਿੱਤਾ। ਗੁਰੂ ਨਾਨਕ ਸਾਹਿਬ ਦਾ ਆਸਰਾ ਲੈ ਕੇ ਇੱਕ ਮਹੀਨਾ ਜਾਪ ਕੀਤਾ, ਹੁਣ ਉਹ ਬੀਬੀ ਤੁਰਨ ਲੱਗ ਪਈ। ਕੋਈ ਮਿਲਿਆ ਵੀ ਸੀ ਰਸਤੇ 'ਚ? ਹਾਂ ਮਹਾਰਾਜ ਮਿਲਿਆ ਸੀ। ਕੀ ਕਹਿੰਦਾ ਸੀ ਮਹਾਰਾਜ? ਉਹ ਕਹਿੰਦਾ ਸੀ ਵੀ ਤੁਸੀਂ ਜਾਂਦੇ ਹੋ ਸਾਲ ਬਾਅਦ ਤੁਹਾਨੂੰ ਕੀ ਮਿਲਦਾ? ਸੋ ਸਾਧ ਸੰਗਤ, ਇੱਕ ਜਣਾ ਵੀ ਜੇ ਪਰਿਵਾਰ ਦਾ ਹਰਮੰਦਰ ਸਾਹਿਬ ਜਾਂਦਾ ਨਾ ਦਰਸ਼ਨ ਕਰਨ, ਤਾਂ ਗੁਰੂ ਰਾਮਦਾਸ ਮਹਾਰਾਜ ਨੇ 21 ਕੁਲਾਂ ਤਾਰ ਦੇਣੀ ਹੈ। ਜੇ ਬਾਦਸ਼ਾਹੀ ਲੈਣੀ ਹੈ ਫਿਰ ਇਸ ਵੇਲੇ ਜਾਗਣਾ ਪੈਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਸੀ, ਆਸੇ-ਪਾਸੇ ਪਾਣੀ ਖਾਰਾ। ਸੰਗਤਾਂ ਨੇ ਕਿਹਾ ਵੀ ਮਹਾਰਾਜ ਪਾਣੀ ਖਾਰਾ ਨਿਕਲਦਾ, ਆਪ ਜੀ ਕਿਰਪਾ ਕਰੋ। ਮਹਾਰਾਜ ਨੇ ਜਿਹੜਾ ਇੱਥੇ ਇਸ਼ਨਾਨ ਕਰੇਗਾ, ਇੱਥੇ ਕੋਈ ਜਲ ਛਕੇਗਾ, ਉਹਦੇ ਸਾਰੇ ਦੁੱਖ ਦੂਰ। ਕਥਾ ਕਰਦੇ ਕਰਦੇ ਪਤਾ ਨਹੀਂ ਕੀ ਮਨ ਦੇ ਵਿੱਚ ਆਈ, ਕਹਿੰਦੇ ਨਾਮ ਜਪਣ ਦੇ ਸਮੇਂ ਤਾਂ ਸਾਰੇ ਹੀ ਚੰਗੇ ਨੇ, ਜਿਹੜਾ 12 ਤੋਂ 3 ਸਮਾਂ ਨਾ ਉਹਦੇ ਨਾਲ ਬਾਦਸ਼ਾਹੀ ਮਿਲਦੀ ਹੈ। ਜਿਹੜੇ ਮੰਨਦੇ ਨਹੀਂ ਨਾ ਵੀ ਇਹ ਤਾਂ ਐਵੇਂ ਹੀ ਕਰੀ ਜਾਂਦੇ ਜੀ, ਸ਼ਬਦ ਨਾਲ ਬੰਦਾ ਠੀਕ ਹੋ ਜਾਏਗਾ। ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਨੂੰ ਤੁਹਾਨੂੰ ਇੱਕ ਬੀਬੀ ਆਉਣੀ ਹੈ, ਬੀਬੀ ਗੁਰਪ੍ਰੀਤ ਕੌਰ ਹਾਲੈਂਡ ਤੋਂ, ਇੱਥੋਂ 10,000 ਕਿਲੋਮੀਟਰ ਤੇ ਆ। ਉਹ ਰਿਪੋਰਟਾਂ ਵੀ ਲੈ ਕੇ ਆਏਗੀ, ਜਿਹੜੇ ਸ਼ੰਕਾਵਾਦੀ ਰਿਪੋਰਟਾਂ ਤੁਹਾਨੂੰ ਦਿਖਾ ਦਾਂਗੇ। ਉਹਦੇ ਨਾਲ ਦੋ ਬੀਬੀਆਂ ਨੂੰ ਹੋਰ ਪੈਰਾਲਾਈਜ਼ ਹੋਇਆ ਸੀ, ਉਹਨਾਂ ਦੀ ਡੈਥ ਹੋ ਗਈ, ਉਹ ਕੱਲੀ ਨੂੰ ਮਹਾਰਾਜ ਨੇ ਬਚਾਇਆ। ਸੁਖਮਨੀ ਸਾਹਿਬ ਦਾ ਜਾਪ ਕੀਤਾ, ਦੇਗ ਬਣਾ ਕੇ ਅਰਦਾਸ ਕੀਤੀ, ਮਹਾਰਾਜ ਨੇ ਬਚਾ ਲਿਆ। ਤੰਦਰੁਸਤੀ ਦਾ ਅਖੰਡ ਪਾਠ ਸਾਹਿਬ ਕਰਾਇਆ। ਜਿਹੜੇ ਕਹਿੰਦੇ ਨਾ ਅਖੰਡ ਪਾਠ ਸਾਹਿਬ ਕਰਾਉਣ ਨਾਲ ਕੀ ਹੋ ਜਾਣਾ, ਵਿਸ਼ਵਾਸ ਨਹੀਂ ਹੈ। ਬੜੀਆਂ ਸਾਧ ਸੰਗਤ ਸਾਡੇ ਕੋਲ ਹੱਡ ਬੀਤੀਆਂ ਨੇ, ਡਰੈਸ ਦੇ ਕੇ ਅਸੀਂ ਦੱਸ ਸਕਦੇ ਹਾਂ। ਅਖੰਡ ਪਾਠ ਸਾਹਿਬ ਰੱਖਿਆ, ਉਧਰੋਂ ਬੰਦਾ ਠੀਕ ਹੋ ਰਿਹਾ। ਕੁਛ ਤਾਂ ਵਿੱਚ ਬੈਠੇ ਨੇ ਆਪਣੇ ਕਰਨਲ ਸਾਹਿਬ ਸਨੌਰ ਤੋਂ, ਉਹਨਾਂ ਦੇ ਭਰਾ ਬੈਠੇ ਰਵਿੰਦਰ ਸਿੰਘ, ਪੀਜੀਆਈ ਕਰਨਲ ਸਾਹਿਬ। ਡਾਕਟਰਾਂ ਨੇ ਕਹਿਤਾ ਵੀ ਜੇ ਠੀਕ ਨਾ ਹੋਏ ਨੌਕਰੀ ਜਾ ਸਕਦੀ ਹੈ। ਇਹ ਰਵਿੰਦਰ ਸਿੰਘ ਜੀ ਆਏ ਮਹਾਂਪੁਰਖਾਂ ਦੇ ਕੋਲ, ਇਹਨਾਂ ਦਾ ਬੜਾ ਪਿਆਰ ਮਹਾਰਾਜ ਦੇ ਨਾਲ, ਬਹੁਤ ਪਿਆਰ ਕਰਦੇ ਸੀ ਇਹ। ਜੋ ਇਹਨਾਂ ਨੂੰ ਮਹਾਰਾਜ ਨੇ ਕਿਹਾ ਇਹ ਅੱਜ ਵੀ ਕਰ ਰਹੇ ਨੇ। ਮਹਾਰਾਜ ਕਹਿੰਦੇ ਵੀ ਪਾਠ ਕਰਨਾ ਮੂਲ ਮੰਤਰ ਦਾ ਸੱਤ ਬਚਨ ਮਹਾਰਾਜ। ਇੱਕ ਮਹਾਰਾਜ ਇਹਨਾਂ ਨੂੰ ਕਹਿੰਦੇ ਹੁੰਦੇ ਸੀ, ਕਹਿੰਦੇ ਤੇਰੇ ਕੋਲ 5 ਮਿੰਟ 10 ਮਿੰਟ ਕਿੰਨਾ ਕੁ ਸਮਾਂ? ਕਹਿੰਦੇ ਜੀ 10 ਮਿੰਟ। ਕਹਿੰਦੇ ਫਿਰ ਮੈਂ ਤੈਨੂੰ 10 ਮਿੰਟ ਦੀ ਕਥਾ ਸੁਣਾਵਾਂਗਾ, ਜੇ ਤੇਰੇ ਕੋਲ 5 ਮਿੰਟ ਨੇ ਮੈਂ ਤੈਨੂੰ 5 ਮਿੰਟ ਦੀ ਕਥਾ ਸੁਣਾਵਾਂਗਾ। ਗੁਰੂ ਨਾਨਕ ਸਾਹਿਬ ਨਾਲ ਜੋੜਦੇ ਸੀ ਮਹਾਰਾਜ।
ਮਿਲ ਜਾਵੇ ਕੋਈ ਉਦੋਂ ਹੀ ਬਿਠਾ ਲੈਂਦੇ ਸੀ, ਲੈ ਆਪਾਂ ਗੁਰੂ ਦੇ ਘਰ ਦੀਆਂ ਗੱਲਾਂ ਕਰੀਏ। ਬੜਾ ਚਾਅ ਹੁੰਦਾ ਸੀ ਗੁਰੂ ਨਾਲ ਜੋੜਨ ਦਾ। ਇਹਨਾਂ ਨੂੰ ਪੁੱਛਣਾ, 15 ਮਿੰਟ ਹੈਗੇ ਨੇ? ਹਾਂ ਮਹਾਰਾਜ ਹੈਗਾ ਸਮਾਂ, ਚੱਲ ਤੈਨੂੰ ਕਥਾ ਸੁਣਾਉਂਦੇ ਹਾਂ। ਮਹਾਰਾਜ ਨਾਲ ਇਹ ਜੁੜੇ। ਜਦੋਂ ਪਹਿਲੀ ਵਾਰੀ ਆਏ, ਕਹਿੰਦੇ ਮਹਾਰਾਜ ਭਰਾ ਬਿਮਾਰ ਹੈ, PGI ਡਾਕਟਰਾਂ ਨੇ ਜਵਾਬ ਦਿੱਤਾ। ਮਹਾਰਾਜ ਕਹਿੰਦੇ ਲੈ ਕਿਹੜੀ ਗੱਲ ਆ, ਆਪਾਂ ਅਖੰਡ ਪਾਠ ਸਾਹਿਬ ਰਖਾਉਂਦੇ ਆ, ਮਹਾਰਾਜ ਠੀਕ ਕਰਨਗੇ। ਜਿੱਦਣ ਭੋਗ ਪਿਆ ਡਾਕਟਰਾਂ ਨੇ ਛੁੱਟੀ ਦੇਤੀ ਸੀ ਉਦਣ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਤੇ ਹੁਣ ਠੀਕ ਹੋ ਕੇ ਡਿਊਟੀ ਕਰ ਰਹੇ ਨੇ। ਬੜੀਆਂ ਇਦਾਂ ਦੀਆਂ ਉਦਾਹਰਨਾਂ ਹੱਡ ਬੀਤੀਆਂ, ਪੂਰਾ ਪਰਿਵਾਰ ਜੁੜ ਗਿਆ। ਮਾਤਾ ਜੀ ਜੁੜੇ ਹੋਏ ਨੇ, ਬੜੇ ਭਜਨੀਕ ਨੇ, ਹਰ ਐਤਵਾਰ ਨੂੰ ਆਉਂਦੇ, ਸਤਸੰਗ ਕਰਦੇ। ਇੱਕ ਮੈਂਬਰ ਵੀ ਪਰਿਵਾਰ ਦਾ ਜੁੜ ਗਿਆ, ਸਾਰੇ ਪਰਿਵਾਰ ਦਾ ਹੀ ਉਧਾਰ ਹੋ ਜਾਣਾ। ਬੀਬੀ ਗੁਰਪ੍ਰੀਤ ਕੌਰ ਹਾਲੈਂਡ ਤੋਂ ਡਾਕਟਰਾਂ ਨੇ ਜਵਾਬ ਦੇਤਾ ਵੀ ਤੂੰ ਠੀਕ ਨਹੀਂ ਹੋ ਸਕਦੀ। 2-3 ਆਪਰੇਸ਼ਨ ਕੀਤੇ, ਸਹੀ ਨਹੀਂ ਬੈਠੇ। ਲੱਤ ਵਿੱਚ ਇੱਕ ਤਾਰ ਪਾਈ, 1.5 ਘੰਟਾ ਆਪਰੇਸ਼ਨ ਕੀਤਾ ਤਾਂ ਵੀ ਨਹੀਂ ਬਲੋਕੇਜ ਖੁੱਲੀ। ਉਹ ਕਹਿੰਦੇ ਵੀ ਹੁਣ ਤਾਂ ਬਸ ਰੱਬ ਦੇ ਆਸਰੇ ਆ, ਦਵਾਈਆਂ ਖਾਈ ਚਲੋ। ਮੰਜੇ ਤੇ ਪੈ ਗਈ ਉਹ। ਕਹਿੰਦੀ ਮਹਾਰਾਜ ਅਰਦਾਸ ਹੀ ਕਰ ਦੋ, ਜਾਂ ਤੰਦਰੁਸਤੀ ਜਾਂ ਫਿਰ ਮਹਾਰਾਜ ਲੈ ਜਾਣ। ਦਾਸ ਨੇ ਕਿਹਾ, ਮੈਂ ਕਿਹਾ ਮੂਲ ਮੰਤਰ ਸਾਹਿਬ ਤਾਂ ਜਪ ਹੀ ਰਹੇ ਹੋ, ਆਹ ਸ਼ਬਦ ਸ਼ੁਰੂ ਕਰੋ ਨਾਲ, ਜਨਮ ਜਨਮ ਕੇ ਦੂਖ ਨਿਵਾਰੈ ਸੂਕਾ ਮਨ ਸਦਾ, ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰਾ, ਮੇਰਾ ਵੈਦ ਗੁਰੂ ਗੋਬਿੰਦ।
ਸਾਧਾਰੈ ਗੁਰੂ ਗੋਬਿੰਦਾ।
ਉਹ ਤੁਰ ਨਹੀਂ ਸਕਦੀ ਬੀਬੀ, ਮੰਜੇ ਤੇ ਪਈ। ਮੈਂ ਕਿਹਾ ਕੋਈ ਨਹੀਂ, ਮੰਜੇ ਤੇ ਪਈ ਪਈ ਜਪੀ ਚੱਲ, ਨਹੀਂ ਤੁਰਿਆ ਜਾਂਦਾ ਕੋਈ ਗੱਲ ਨਹੀਂ। ਗੁਰੂ ਨਾਨਕ ਸਾਹਿਬ ਦਾ ਆਸਰਾ ਲੈ ਕੇ 1 ਮਹੀਨਾ ਜਾਪ ਕੀਤਾ। ਹੁਣ ਉਹ ਬੀਬੀ ਤੁਰਨ ਲੱਗ ਪਈ। ਉਹਨੂੰ ਇੰਨਾ ਕੁ ਭਰੋਸਾ ਹੋ ਗਿਆ, ਕਹਿੰਦੀ ਮਹਾਰਾਜ ਅਜੇ 1 ਮਹੀਨਾ ਪਿਆ ਮਹਾਰਾਜ ਦੇ ਗੁਰਪੁਰਬ ਨੂੰ, ਤੇ ਮੈਂ ਤਾਂ 1 ਮਹੀਨੇ 'ਚ ਬਹੁਤ ਫਰਕ ਪੈ ਗਿਆ, ਮੈਂ ਹੋਰ ਠੀਕ ਹੋ ਜਾਣਾ। ਹੁਣ ਉਹਨੇ ਟਿਕਟ ਕਰਾ ਲਈ, ਕਹਿੰਦੀ ਮੈਂ ਆ ਕੇ ਸਨੌਰ ਦਰਬਾਰ ਸਾਹਿਬ ਮਹਾਰਾਜ ਦੇ ਦਰਸ਼ਨ ਕਰਨੇ ਸੰਗਤਾਂ ਦੇ। ਮੈਂ ਇਹਨੂੰ ਕਿਹਾ, ਮੈਂ ਕਿਹਾ ਸੰਗਤ ਨੇ ਅਰਦਾਸ ਕੀਤੀ ਹੈ ਤੁਹਾਡੀ, ਸਾਰੀ ਸੰਗਤ ਨੇ ਮਿਲ ਕੇ, ਵੀ ਜਦੋਂ ਸੰਗਤੀ ਰੂਪ 'ਚ ਆਪਾਂ ਅਰਦਾਸ ਕਰਦੇ ਹਾਂ ਮਹਾਰਾਜ ਦੇ ਅੱਗੇ, ਮਹਾਰਾਜ ਸੁਣਦੇ। ਉਹ ਕਹਿੰਦੀ ਸਾਰੀ ਸੰਗਤ ਦਾ ਮੈਂ ਧੰਨਵਾਦ ਕਰਨਾ। ਉਹ ਬੀਬੀ ਆ ਰਹੀ ਹੈ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਨੂੰ, ਟਿਕਟ ਕਰਾ ਲਈ ਉਹਨੇ। ਉਹ ਤੁਸੀਂ ਦੇਖਿਓ ਰਿਪੋਰਟਾਂ ਉਹਦੇ ਕੋਲ ਨੇ, ਡਾਕਟਰਾਂ ਨੇ ਜਵਾਬ ਦੇਤਾ ਵੀ ਤੁਰ ਨਹੀਂ ਸਕਦੀ, ਮੰਜੇ ਤੇ ਪਈ ਹੈ, ਤੇ ਮਹਾਰਾਜ ਨੇ ਉਹਨੂੰ ਤੁਰਨ ਲਾਤਾ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਇਹ ਸੱਚੀ ਗੱਲ ਆ, ਮੇਰਾ ਵੈਦ
ਗੁਰੂ ਗੋਬਿੰਦ।
ਅਸਲੀ ਵੈਦ ਤਾਂ ਗੁਰੂ ਨਾਨਕ ਹੈ।
ਇਹ ਸ਼ਬਦ ਪੜ੍ਹਨ ਲੱਗ ਜਾਓ, ਸਰੀਰ 'ਚ ਬਿਮਾਰੀ ਨਹੀਂ ਕੋਈ ਰਹਿੰਦੀ। ਜੇ ਬਿਮਾਰੀ ਹੈ ਵੀ ਹੈ ਨਾ ਕੋਈ, ਦੋ ਤਿੰਨ ਬਿਮਾਰੀਆਂ ਹੈ ਵੀ ਨੇ, ਇੱਕ ਇੱਕ ਕਰਕੇ ਬਿਮਾਰੀਆਂ ਸਰੀਰ 'ਚੋਂ ਨਿਕਲਦੀਆਂ ਜਾਣਗੀਆਂ। ਸ਼ਬਦ ਪੜ੍ਹੋ ਤਾਂ ਸਹੀ, ਮਹਾਰਾਜ ਤੇ ਭਰੋਸਾ ਰੱਖੋ। ਸੋ ਸਾਧ ਸੰਗਤ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ, ਆਨੰਦ ਆ ਗਿਆ। ਸਾਰੀ ਸੰਗਤ ਦਰਸ਼ਨ ਕਰਦੀ ਹੈ। ਕਾਬਲ ਤੋਂ ਸੰਗਤ ਆਈ, ਕਾਬਲ ਕੰਧਾਰ ਤੋਂ। ਮਹਾਰਾਜ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨ। ਮਹਾਰਾਜ ਨੇ ਮੁਖੀ ਸਿੱਖ ਨੂੰ ਬੁਲਾਇਆ, ਆ ਭਾਈ ਬੈਠ ਇੱਥੇ, ਹੋਰ ਪਰਿਵਾਰ ਰਾਜੀ ਬਾਜੀ? ਹਾਂ ਮਹਾਰਾਜ, ਬੜੀ ਕਿਰਪਾ ਹੈ ਆਪ ਜੀ ਦੀ, ਬੜੀ ਮਿਹਰ ਹੈ। ਹੋਰ ਕੋਈ ਕਿਸੇ ਤਰ੍ਹਾਂ ਦੀ ਵਸਤੂ ਦੀ ਲੋੜ? ਮਹਾਰਾਜ ਦਰਸ਼ਨ ਹੋ ਗਏ ਆਪ ਜੀ ਦੇ, ਆਨੰਦ ਆ ਗਿਆ। ਕੋਈ ਮਿਲਿਆ ਵੀ ਸੀ ਰਸਤੇ 'ਚ? ਹਾਂ ਮਹਾਰਾਜ ਮਿਲਿਆ ਸੀ। ਕੀ ਕਹਿੰਦਾ ਸੀ? ਮਹਾਰਾਜ ਉਹ ਕਹਿੰਦਾ ਸੀ ਵੀ ਤੁਸੀਂ ਜਾਂਦੇ ਹੋ ਸਾਲ ਬਾਅਦ ਤੁਹਾਨੂੰ ਕੀ ਮਿਲਦਾ? ਕਹਿੰਦੇ ਫਿਰ ਕੀ ਜਵਾਬ ਦਿੱਤਾ? ਮਹਾਰਾਜ ਅਸੀਂ ਜਵਾਬ ਦਿੱਤਾ ਵੀ ਇੱਕ ਸਾਲ ਮਨ ਨੂੰ ਸ਼ਾਂਤੀ ਬਣੀ ਰਹਿੰਦੀ ਹੈ, ਇੱਕ ਸਾਲ ਮਨ ਸ਼ਾਂਤ ਰਹਿੰਦਾ, ਕਾਰੋਬਾਰ 'ਚ ਕਮੀ ਕੋਈ ਨਹੀਂ, ਬੜੀ ਕਿਰਪਾ। ਹੋਰ ਪਤਾ ਨਹੀਂ ਮਹਾਰਾਜ, ਹੋਰ ਆਪ ਜੀ ਜਾਣਦੇ ਹੋ। ਕਹਿੰਦੇ ਉਹਨੂੰ ਗੁਰੂ ਨਾਨਕ ਸਾਹਿਬ ਪਤਾ ਕੀ ਕਹਿੰਦੇ? ਕਹਿੰਦੇ ਉਹਨੂੰ ਜਾ ਕੇ ਇਹ ਗੱਲ ਕਹਿਣੀ, ਪਰਿਵਾਰ ਦਾ ਇੱਕ ਜੀ ਜਿਹੜਾ ਸਾਡੇ ਕੋਲ ਆ ਗਿਆ ਨਾ, ਉਹਦੀਆਂ 21 ਕੁਲਾਂ ਤਾਰ ਦਾਂਗੇ ਅਸੀਂ। ਗੱਜ ਕੇ ਆਖੋ ਸਤਿਨਾਮ।
ਸਤਿਨਾਮ ਸ਼੍ਰੀ ਵਾਹਿਗੁਰੂ।
ਉਹ ਸਿੱਖ ਨੂੰ ਕਿਹਾ ਮਹਾਰਾਜ ਨੇ, ਕਹਿੰਦੇ ਗੁਰੂ ਦੇ ਦਰਸ਼ਨਾਂ ਦਾ ਤਾਂ ਬਹੁਤ ਪ੍ਰਤਾਪ ਹੈ, ਜੇ ਸਾਡੇ ਦਰਸ਼ਨ ਕਰ ਰਹੇ ਹੋ ਨਾ, ਉਹਨੂੰ ਇਹ ਗੱਲ ਕਹਿਣੀ ਜਾ ਕੇ, ਸ਼ਾਂਤੀ ਵੀ ਮਿਲ ਗਈ, ਸੁੱਖ ਸ਼ਾਂਤੀ ਆ ਗਈ ਘਰ, ਮਨ ਨੂੰ ਸਹਿਜ ਅਵਸਥਾ ਮਿਲ ਗਈ, ਕਾਰੋਬਾਰ 'ਚ ਵਾਧਾ ਹੋ ਗਿਆ। ਪਰ ਗੁਰੂ ਦੇ ਦਰਸ਼ਨਾਂ ਦਾ ਇਹ ਪ੍ਰਤਾਪ ਹੈ, ਜਾ ਕੇ ਕਹਿ ਦੇਣਾ ਵੀ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਕੇ ਆਏ ਹਾਂ ਅਸੀਂ। ਮਹਾਰਾਜ ਨੇ ਕਿਹਾ ਵੀ ਜਿਹੜਾ ਇੱਕ ਮੈਂਬਰ ਵੀ ਘਰ ਦਾ ਆ ਗਿਆ, ਉਹਦੀਆਂ 21 ਕੁਲਾਂ ਤਾਰਾਂਗੇ। ਗੱਜ ਕੇ ਆਖੋ ਸਤਿਨਾਮ।
ਸਤਿਨਾਮ ਸ਼੍ਰੀ ਵਾਹਿਗੁਰੂ।
ਮੰਨੈ ਪਰਵਾਰੈ ਸਾਧਾਰ, ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵੇ ਨਾ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ।
ਮਨ ਕੋਏ।
ਸੱਚੇ ਪਾਤਸ਼ਾਹ ਨਾਲ ਜੁੜੀਏ। ਕਾਬਲ ਦੀ ਸੰਗਤ ਖੁਸ਼ ਹੋ ਗਈ, ਮਹਾਰਾਜ ਦਾ ਸ਼ੁਕਰਾਨਾ ਕਰਦੀ ਹੈ। ਕੁਛ ਦਿਨ ਮਹਾਰਾਜ ਦੇ ਕੋਲ ਦਰਸ਼ਨ ਕੀਤੇ, ਲੰਗਰਾਂ 'ਚ ਸੇਵਾ ਕੀਤੀ। ਵਾਪਸ ਜਦੋਂ ਗਏ, ਬੰਦਾ ਫਿਰ ਮਿਲਿਆ ਰਸਤੇ 'ਚ। ਹਾਂ ਵੀ ਪੁੱਛਿਆ? ਹਾਂ ਜੀ ਪੁੱਛਿਆ। ਕੀ ਮਹਾਰਾਜ ਨੇ ਜਵਾਬ ਦਿੱਤਾ? ਕਹਿੰਦੇ ਮਹਾਰਾਜ ਕਹਿੰਦੇ ਜਿਹੜਾ ਇੱਕ ਮੈਂਬਰ ਵੀ ਆ ਗਿਆ ਨਾ ਸਾਡੇ ਕੋਲ ਦਰਸ਼ਨ ਕਰਨ ਵਾਸਤੇ ਸਾਲ ਬਾਅਦ, ਉਹਦੀਆਂ 21 ਕੁਲਾਂ ਤਾਰ ਦਾਂਗੇ। ਗੱਜ ਕੇ ਆਖੋ ਸਤਿਨਾਮ।
ਸਤਿਨਾਮ ਸ਼੍ਰੀ ਵਾਹਿਗੁਰੂ।
ਸੋ ਸਾਧ ਸੰਗਤ, ਇੱਕ ਜਣਾ ਵੀ ਜੇ ਪਰਿਵਾਰ ਦਾ ਹਰਮੰਦਰ ਸਾਹਿਬ ਜਾਂਦਾ ਨਾ ਦਰਸ਼ਨ ਕਰਨ, ਤਾਂ ਗੁਰੂ ਰਾਮਦਾਸ ਮਹਾਰਾਜ ਨੇ 21 ਕੁਲਾਂ ਤਾਰ ਦੇਣੀ ਹੈ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਸੰਤੋ ਰਾਮਦਾਸ ਸਰੋਵਰ ਨੀਕਾ, ਜੋ ਨਾਵੈ ਸੋ ਕੁਲ ਤਰਾਵੈ, ਉਧਾਰ ਹੋਆ ਹੈ ਜੀ ਕਾ। ਸੰਤ ਸਰੋਵਰ ਨਾਵੈ ਸੋ ਜਨ ਪਰਮ ਗਤ ਪਾਵੈ, ਮਰੈ ਨ ਆਵੈ ਜਾਈ, ਹਰ ਹਰ ਨਾਮ ਧਿਆਈ। ਇਹ ਬਰਮ ਵਿਚਾਰ ਸੋ ਜਾਣੈ, ਜਿਸ ਦਿਆਲ ਹੋਏ ਭਗਵਾਨੈ। ਬਾਬਾ ਨਾਨਕ ਪ੍ਰਭ ਸਰਣਾਈ, ਸਭ ਚਿੰਤਾ ਗਣਤ ਮਿਟਾਈ। ਇਹ ਬਰਮ ਵਿਚਾਰਾਂ ਉਹਨਾਂ ਨੂੰ ਮਿਲਦੀਆਂ ਜਿਨ੍ਹਾਂ ਦੇ ਚੰਗੇ ਭਾਗ ਹੋਣ। ਜੇ ਬਾਬਾ ਨਾਨਕ ਜੀ ਮਿਲ ਗਏ, ਸਭ ਚਿੰਤਾ ਗਣਤ ਮਿਟਾਈ, ਸਾਰੀਆਂ ਚਿੰਤਾਵਾਂ ਦੂਰ ਹੋ ਜਾਂਦੀਆਂ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਕੋਈ ਘਾਟ ਨਹੀਂ ਰਹਿੰਦੀ। ਨਾਮ ਜਪਦਾ ਵੱਧ ਤੋਂ ਵੱਧ ਜਾਪ ਕਰੋ। ਹੋਰਾਂ ਕੰਮਾਂ ਵਾਸਤੇ ਵੀ ਆਪਾਂ ਸਮਾਂ ਕੱਢਦੇ ਹਾਂ, ਪਰ ਜਿਹੜੇ ਕੰਮ ਨੇ ਆਪਾਂ ਨੂੰ ਬਾਦਸ਼ਾਹੀ ਦੇਣੀ ਹੈ, ਜਿਹੜਾ ਕੰਮ ਸਭ ਤੋਂ ਉੱਤਮ ਹੈ, ਆ ਜਿਹੜੀ ਕਥਾ ਆਪ ਜੀ ਸੁਣ ਰਹੇ ਹੋ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਨਤ ਦਰਦ ਦੁਖ ਲਥਾ।
ਦਰਦ ਦੁਖ ਲਥਾ।
ਸਾਧ ਸੰਗਤ, ਇਹ ਕਥਾ ਸੁਣਨ ਦੇ ਨਾਲ ਮਹਾਰਾਜ ਕਹਿੰਦੇ ਇਹ ਜੀਵ ਦੇ ਸਾਰੇ ਦੁੱਖ ਦਰਦ ਦੂਰ ਹੋ ਜਾਂਦੇ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਇਹ ਉੱਤਮ ਵਸਤੂ ਹੈ ਪਰਮੇਸ਼ਰ ਦੀ ਕਥਾ। ਦੁੱਖ ਵੀ, ਦਰਦ ਵੀ, ਆਦ ਵਿਆਧ ਉਪਾਦ, ਤਿੰਨੇ ਤਾਪ, ਇਹ ਸਾਰੇ ਦੂਰ ਹੋ ਜਾਂਦੇ ਪਰਮੇਸ਼ਰ ਦੀ ਕਥਾ ਸੁਣਨ ਦੇ ਨਾਲ। ਪਾਲਕੀ ਆਈ, ਗਨ ਕਾ ਪਾਪਣ ਹੋਏ ਕੈ ਪਾਪਾਂ ਦਾ ਗਲ ਹਾਰ ਪਰੋਤਾ। ਪਾਪਾਂ ਦਾ ਉਹਨੇ ਹਾਰ ਹੀ ਪਰੋ ਲਿਆ, ਇੰਨੇ ਪਾਪ ਕੀਤੇ, ਪਰ ਮਹਾਰਾਜ ਦਾ ਨਾਮ ਜਪਿਆ, ਪਾਲਕੀ ਆ ਗਈ। ਅਜਾਮਲ ਪਾਪੀ ਸੀ, ਮਹਾਪੁਰਖਾਂ ਦਾ ਬਚਨ ਮੰਨਿਆ, ਉਹਨੂੰ ਵੀ ਲੈਣ ਵਾਸਤੇ ਪਾਲਕੀ ਆਈ। ਮਹਾਰਾਜ ਇੱਕ ਵਾਰੀ ਉਹਨੇ ਕਿਹਾ ਨਾਰਾਇਣ, ਮਹਾਰਾਜ ਉਸੇ ਵੇਲੇ ਪਾਰਖਤ ਭੇਜਤੇ। ਜਮਦੂਤ ਕਹਿੰਦੇ ਆਪਣੇ ਪੁੱਤਰ ਦਾ ਨਾਮ ਲੈਂਦਾ ਇਹ, ਪਰਮੇਸ਼ਰ ਨੂੰ ਨਹੀਂ ਕਹਿੰਦਾ। ਜਾਂ ਜਿਹੜੇ ਰਾਮਗਣ ਸੀ ਉਹ ਕਹਿੰਦੇ ਲੈਂਦਾ ਤਾਂ ਨਾਮ ਹੈ, ਨਾਰਾਇਣ ਤਾਂ ਕਹਿੰਦਾ ਨਾ। ਉਹ ਕਹਿੰਦੇ ਪੁੱਤਰ ਨੂੰ ਕਹਿੰਦਾ, ਕਹਿੰਦੇ ਕਹੀ ਜਾਵੇ, ਅਸੀਂ ਤਾਂ ਇਹਨੂੰ ਲੈ ਕੇ ਜਾਣਾ। ਦੇਖੋ ਆਨੰਦ, ਅਜਾਮਲ ਨੂੰ ਲੈਣ ਵਾਸਤੇ ਪਾਲਕੀ ਆ ਗਈ, ਗਨਕਾਂ ਨੂੰ ਲੈਣ ਵਾਸਤੇ ਪਾਲਕੀ ਆ ਗਈ। ਜੇ ਆਪਾਂ ਮੂਲ ਮੰਤਰ ਜਪਾਂਗੇ, ਵਾਹਿਗੁਰੂ ਗੁਰ ਮੰਤਰ ਜਪਾਂਗੇ, ਇਹ ਪੱਕਾ ਮਨ ਦੇ ਵਿੱਚ ਕਰ ਲਓ, ਗੁਰੂ ਨਾਨਕ ਸਾਹਿਬ ਆਪ ਆਉਣ। ਐਸਾ ਪਰਮੇਸ਼ਰ ਜਿਹਦੇ ਨਾਲ ਜੁੜੇ, ਗੁਰੂ ਨਾਨਕ ਸਾਹਿਬ ਨਾਲ ਜੁੜਨ ਦੇ ਨਾਲ ਅੰਤ ਲਏ ਛਡਾਇਆ। ਅੰਤ ਵੇਲੇ ਮਹਾਰਾਜ ਆਪਣੀ ਗੋਦੀ 'ਚ ਬਿਠਾ ਲੈਂਦੇ। ਪਿਆਰ ਕਰੀਏ ਗੁਰੂ ਨਾਨਕ ਸਾਹਿਬ ਦੇ ਨਾਲ, ਮਨ ਗੁਰੂ ਜੀ ਨਾਲ ਜੋੜੀਏ, ਹਿਰਦੇ ਵਿੱਚ ਮਹਾਰਾਜ ਨੂੰ ਬਿਠਾਈਏ, ਮੂਲ ਮੰਤਰ ਸਾਹਿਬ ਦਾ ਜਾਪ ਕਰੀਏ, ਘਾਟ ਨਹੀਂ ਕੋਈ ਰਹਿੰਦੀ। ਸਾਧ ਸੰਗਤ, ਜੇ ਕੁਛ ਪ੍ਰਾਪਤ ਕਰਨਾ ਫਿਰ ਮਿਹਨਤ ਕਰਨੀ ਪੈਣੀ ਹੈ। ਹੁਣ ਕਈ ਕਹਿੰਦੇ 12 ਤੋਂ 3 ਸਮਾਂ ਨਹੀਂ ਲੱਗਦਾ ਜੀ। ਸਮਾਂ ਤਾਂ ਦੇਖੋ ਹੋਰ ਕੰਮਾਂ ਨੂੰ ਵੀ ਆਪਾਂ ਸਮਾਂ ਕੱਢਦੇ ਹੀ ਹਾਂ। ਜੇ ਬਾਦਸ਼ਾਹੀ ਲੈਣੀ ਹੈ ਫਿਰ ਇਸ ਵੇਲੇ ਜਾਗਣਾ ਪੈਣਾ। ਬਾਕੀ ਦੇਖੋ ਨਾਮ ਦਾ ਤਾਂ ਇਹ ਆ ਵੀ ਕਿਸੇ ਵੇਲੇ ਵੀ ਜਪ ਲਓ, ਇਹਦਾ ਕੋਈ ਸਮਾਂ ਨਹੀਂ ਹੁੰਦਾ ਨਾਮ ਦਾ। ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦਕਾਮ। ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਜਦੋਂ ਮਰਜ਼ੀ ਨਾਮ ਜਪ ਲਓ, ਲੰਮੇ ਪਿਆਂ ਪਿਆਂ ਜਪ ਲਓ, ਚੌਂਕੜਾ ਲਾ ਕੇ ਜਪ ਲਓ, ਤੁਰਦੇ ਫਿਰਦੇ ਜਪ ਲਓ, ਫਲ ਤਾਂ ਮਿਲਦਾ। ਪਰ ਮਹਾਂਪੁਰਖਾਂ ਨੇ ਜਦੋਂ ਆਪਾਂ ਭਜਨ ਬੰਦਗੀ ਵਾਲੇ ਮਹਾਂਪੁਰਖਾਂ ਦੇ ਕੋਲ 90 ਕੁ ਸਾਲ ਦੀ ਉਮਰ ਹੈ ਮਹਾਂਪੁਰਖਾਂ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਨਕੇ ਲਖਨੌਰ ਸਾਹਿਬ ਸੰਗਤਾਂ ਨੂੰ ਲੈ ਕੇ ਅਸੀਂ ਦਰਸ਼ਨ ਕਰਨ ਗਏ। ਮਾਤਾ ਗੁਜਰ ਕੌਰ ਜੀ ਦਾ ਖੂਹ ਲਵਾਇਆ ਹੋਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਸੀ, ਆਸੇ-ਪਾਸੇ ਪਾਣੀ ਖਾਰਾ। ਸੰਗਤਾਂ ਨੇ ਕਿਹਾ ਵੀ ਮਹਾਰਾਜ ਪਾਣੀ ਖਾਰਾ ਨਿਕਲਦਾ, ਆਪ ਜੀ ਕਿਰਪਾ ਕਰੋ, ਦੂਰ ਦਰੇਡਿਓਂ ਪਾਣੀ ਲਿਆਉਣਾ ਪੈਂਦਾ ਪੀਣ ਵਾਸਤੇ, ਇੱਥੇ ਆਪ ਜੀ ਬਖਸ਼ਿਸ਼ ਕਰੋ। ਸੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਨਾਲ ਇੱਕ ਖੂਹੀ ਬਣਾਈ, ਛੋਟਾ ਜਿਹਾ ਖੂਹ ਹੈ, 25-30 ਫੁੱਟ ਦੇ ਪਾਣੀ ਹੈ। ਸਾਧ ਸੰਗਤ, ਬਾਕੀ ਸਾਰਾ ਪਿੰਡ ਦਾ ਜਿਹੜਾ ਪਾਣੀ ਹੈ ਉਹ ਖਾਰਾ, ਉਹ ਜਿਹੜੀ ਖੂਹੀ ਹੈ ਉਹਦਾ ਪਾਣੀ ਮਿੱਠਾ। ਗੱਜ ਕੇ ਆਖੋ ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਇੱਕ ਮਹਾਰਾਜ ਨੇ ਹੋਰ ਵਰ ਦਿੱਤਾ ਉੱਥੇ ਲਖਨੌਰ ਸਾਹਿਬ, ਇੱਕ ਵਰ ਦਿੱਤਾ ਮਹਾਰਾਜ ਨੇ, ਜਿਹੜਾ ਇੱਥੇ ਇਸ਼ਨਾਨ ਕਰੇਗਾ, ਇੱਥੇ ਕੋਈ ਜਲ ਛਕੇਗਾ, ਉਹਦੇ ਸਾਰੇ ਦੁੱਖ ਦੂਰ ਹੋਣਗੇ। ਗੱਜ ਕੇ ਆਖੋ ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਸੰਗਤਾਂ ਨੂੰ ਸਾਲ ਬਾਅਦ ਉੱਥੇ ਦਰਸ਼ਨ ਕਰਾਈਦੇ ਨੇ।
ਜ਼ਰੂਰ ਉੱਥੇ ਦਰਸ਼ਨ ਕਰਨੇ ਚਾਹੀਦੇ। ਉੱਥੇ ਮਹਾਰਾਜ ਦਾ ਬਚਪਨ ਬੀਤਿਆ। ਨੇੜੇ ਗੇਂਦ ਸਾਹਿਬ ਗੁਰਦੁਆਰਾ ਸਾਹਿਬ ਹੈ, ਗੇਂਦ ਖੇਡਦੇ ਰਹੇ ਮਹਾਰਾਜ। ਉੱਥੇ ਸੰਤ ਬੈਠੇ, 90 ਕੁ ਸਾਲ ਦੀ ਉਮਰ ਹੈ ਉਹਨਾਂ ਦੀ। ਉਹ ਕਥਾ ਕਰਨ ਲੱਗ ਪਏ। ਕਥਾ ਕਰਦੇ ਕਰਦੇ ਪਤਾ ਨਹੀਂ ਕੀ ਮਨ ਦੇ ਵਿੱਚ ਆਈ, ਕਹਿੰਦੇ ਨਾਮ ਜਪਣ ਦੇ ਸਮੇਂ ਤਾਂ ਸਾਰੇ ਹੀ ਚੰਗੇ ਨੇ, ਜਿਹੜਾ 12 ਤੋਂ 3 ਸਮਾਂ ਨਾ, ਉਹਦੇ ਨਾਲ ਬਾਦਸ਼ਾਹੀ ਮਿਲਦੀ ਹੈ। ਮੈਂ ਸੰਗਤਾਂ ਨੂੰ ਕਿਹਾ, ਮੈਂ ਕਿਹਾ ਸੁਣ ਲਓ ਹੁਣ ਤੁਹਾਨੂੰ ਮੈਂ ਇਹੀ ਗੱਲ ਕਹਿਣਾ। ਇਹ ਦੇਖੋ ਮਹਾਂਪੁਰਖ ਵੀ ਇਹੀ ਗੱਲ ਕਹਿ ਰਹੇ, 90 ਸਾਲ ਦੀ ਉਮਰ ਹੋ ਗਈ ਇਹਨਾਂ ਦੀ। ਉਹ ਮਹਾਂਪੁਰਖ ਕਹਿੰਦੇ ਸਮਾਂ ਸਾਰਾ ਚੰਗਾ ਹੁੰਦਾ ਜਿਸ ਵੇਲੇ ਵੀ ਆਪਾਂ ਨਾਮ ਜਪੀਏ, ਪਰ ਇੱਕ ਸਮਾਂ ਹੁੰਦਾ ਬ੍ਰਹਮ ਮਹੂਰਤ ਦਾ, ਜਿਹੜੇ ਸਮੇਂ ਗੁਰੂ ਨਾਨਕ ਸਾਹਿਬ ਹੱਟੀ ਖੋਲ ਕੇ ਬੈਠੇ, ਹੱਟੀ ਖੋਲ ਕੇ ਬੈਠੇ 2 ਤੋਂ 3, ਆਹ ਜਿਹੜਾ ਸਮਾਂ ਨਾ, ਇਹ ਭਾਗਾਂ ਵਾਲਿਆਂ ਨੂੰ ਪ੍ਰਾਪਤ ਹੁੰਦਾ। ਜੇ ਕਿਹੜੇ ਇਹ ਸਮੇਂ ਤੁਸੀਂ ਮੂਲ ਮੰਤਰ ਜਪ ਲਿਆ ਨਾ, ਤੁਸੀਂ ਸੋਚ ਵੀ ਨਹੀਂ ਸਕਦੇ ਵੀ ਮਹਾਰਾਜ ਨੇ ਦਾਤਾਂ ਕਿਹੜੀਆਂ ਕਿਹੜੀਆਂ ਦੇ ਦੇਣੀਆਂ, ਸੋਚ ਤੋਂ ਪਰੇ। ਜਿਹੜੀ ਸੋਚ ਹੈ ਨਾ ਆਪਣੀ, ਇਹ ਬਹੁਤ ਛੋਟੀ ਹੈ, ਪਰ ਮਹਾਰਾਜ ਦੀ ਜਿਹੜੀ ਸੋਚ ਹੈ ਨਾ, ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰਤਲ, ਠਾਕੁਰ ਦੀ ਤਲੀ ਤੇ ਸਾਰੇ ਪਦਾਰਥ ਨੇ।
ਤਲਿਆ।
ਤਲੀ ਤੇ ਪਦਾਰਥ ਰੱਖ ਕੇ ਮਹਾਰਾਜ ਨੇ ਮੁੱਠੀ ਬੰਦ ਨਹੀਂ ਕੀਤੀ। ਕਿਉਂ? ਮੁੱਠੀ ਖੋਲਣੀ ਨਾ ਪਵੇ। ਜਦੋਂ ਭਗਤ ਨੇ ਪਦਾਰਥ ਮੰਗੇ, ਨਾਲ ਹੀ ਝੋਲੀ ਚ ਪਾ ਦੇਣੇ ਨੇ। ਇੰਨਾ ਦਿਆਲੂ ਹੈ ਮਹਾਰਾਜ। ਮਹਾਰਾਜ ਨਾਲ ਜੁੜੀਏ ਘਾਟ ਨਹੀਂ ਕੋਈ ਹੁੰਦੀ। ਜਿਹੜਾ ਉਹ ਵੇਲਾ ਜੇ ਕਿਤੇ ਸਫਲਾ ਕਰ ਲਿਆ, ਕਰਕੇ ਦੇਖੋ ਸਾਧ ਸੰਗਤ, ਭਿੰਨੀ ਰਹਿ ਨੜੀਏ ਚਮਕਣ ਤਾਰੇ, ਜਾਗੇ ਸੰਤ ਜਨਾ ਮੇਰੇ ਰਾਮ।
ਮੇਰੇ RAM ਪਿਆਰੇ।
ਰਾਮ ਪਿਆਰੇ ਸਦਾ ਜਾਗੇ, ਨਾਮ ਸਿਮਰੈ ਆਨੰਦਨੋ, ਤਜਮਾਨ ਮੋਹ ਵਿਕਾਰ ਮਨ ਕਾ ਪ੍ਰਭ ਬਿਸਰ ਨਾਹੀ ਇੱਕ ਕਹਿ।
ਇੱਕ ਖਿਨੋ।
ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ। ਜਾਗ ਰੇ ਮਨ ਜਾਗਣ ਹਾਰੇ। ਮਹਾਰਾਜ ਕਹਿੰਦੇ ਜਾਗ ਲੈ, ਉਹ ਸਮਾਂ ਕਿਤੇ ਜਾ ਕੇ ਨਾਮ ਜਪ ਲਿਆ, ਦੁਨੀਆ ਦੇ ਪਦਾਰਥ ਝੋਲੀ ਵਿੱਚ ਪੈ ਜਾਣਗੇ। ਗੱਜ ਕੇ ਆਖੋ ਸਤਿਨਾਮ।
ਸਤਿਨਾਮ ਸ਼੍ਰੀ ਵਾਹਿਗੁਰੂ।